ਹਾਂਜੀ ਬਾਈ, ਰਾਜਵੀਰ ਜਵੰਦੇ ਦੀ ਮੌਤ ਤੋਂ ਬਾਅਦ ਨਾ ਵਰਿੰਦਰ ਘੁੰਮਣ ਜਿਹੜਾ ਬੋਡੀ ਬਿਲਡਰ ਸੀ, ਉਹਦੀ ਮੌਤ ਹੋ ਗਈ ਅੱਜ, ਤੇ ਉਹਦੀ ਮੌਤ ਤੇ ਵੀ ਹਸਪਤਾਲ ਤੇ ਹੀ ਸ਼ੱਕ ਹੋ ਰਿਹਾ। ਆਹ ਦੇਖੋ, ਇੱਕ ਤੁਸੀਂ ਰਿਕਾਰਡਿੰਗ ਸੁਣਿਓ, ਉਹਦੀ ਚਾਚੀ ਦੀ ਰਿਕਾਰਡਿੰਗ ਇੱਕ ਸਾਹਮਣੇ ਆਈ ਹੈ, ਜਰਾ ਸੁਣਿਓ।
ਆਪਰੇਸ਼ਨ ਕਰਾਉਣ ਗਏ ਨੇ ਉੱਥੇ ਕੁਛ ਨੇ, ਉਹ ਸਵੇਰੇ ਛੇ ਵਜੇ ਗਏ ਨੇ ਘਰੋਂ, ਗਏ ਨੇ ਆਪਰੇਸ਼ਨ ਕਰਾਉਣ ਗਏ ਨੇ। ਕੱਲ ਕਿਹਾ ਵੀ ਉਹਦੀ ਭੂਈ ਨੇ, ਕਹਿੰਦੇ ਜੇ ਮਾੜਾ ਮੋਟੇ ਦਰਦ ਤੇ ਨਾ ਜਾਓ। ਕਹਿੰਦੇ ਨਹੀਂ, ਮਾੜਾ ਮੋਟਾ ਨਹੀਂ, ਮੈਨੂੰ ਕਰਾਉਣਾ ਪੈਣਾ, ਮੇਰੇ ਜ਼ਿਆਦਾ ਤਕਲੀਫ ਹੈ, ਮੈਨੂੰ ਮੈਨੂੰ ਆਪਰੇਸ਼ਨ ਕਰਾਉਣਾ ਪੈਣਾ। ਕੱਲ ਕਿਹਾ ਉਹਨੇ ਤੇ ਸਵੇਰੇ ਛੇ ਵਜੇ ਗਏ ਨੇ, ਪਰਸੋਂ ਠੀਕ ਠਾਕ ਘਰੋਂ ਸਵੇਰੇ ਛੇ ਵਜੇ ਗਏ ਨੇ। ਸਵੇਰੇ ਅੱਜ ਸਵੇਰੇ ਛੇ ਵਜੇ ਗਏ ਨੇ ਸਵੇਰੇ ਘਰੋਂ। ਪਰੇਡ ਦੁਪਹਿਰ ਦਾ ਕਹਿੰਦੇ, ਪਤਾ ਟਾਈਮ ਦਾ ਵੀ ਪਤਾ ਨਹੀਂ ਹੈਗਾ ਕਿੰਨੇ ਵਜੇ ਦੁਪਹਿਰੇ ਟਾਈਮ ਆਂਦੇ ਨੂੰ ਉਹਨਾਂ ਕੋਲ ਪਤਾ ਲੱਗਣਾ ਕਿੰਨੇ ਵਜੇ ਦੁਪਹਿਰੇ ਹੋਇਆ ਆਪਰੇਸ਼ਨ।
ਕਾਹਦਾ ਕਰਾਣ ਗਏ ਸੀ?
ਮੋਢੇ ਦਾ ਇਹੋ ਹੀ ਮਸਲ ਪੇਨ ਕਹਿੰਦੇ, ਮਸਲ ਪੇਨ ਉਹੀ ਕਰਾਉਣ ਗਏ ਨੇ। ਬਸ ਬਸ ਛੋਟਾ ਜਿਹਾ ਆਪਰੇਸ਼ਨ ਉਹੀ ਇਹੀ ਕਹਿੰਦੇ ਆ ਵੀ ਛੋਟਾ ਜਿਹਾ ਆਪਰੇਸ਼ਨ ਤੇ ਐਡੀ ਵੱਡੀ ਕਹਾਣੀ ਕਿੱਦਾਂ ਬਣ ਗਈ, ਉਹ ਸਾਨੂੰ ਸਮਝ ਨਹੀਂ ਆਉਂਦੀ ਪਈ। ਛੋਟੇ ਜਿਹੇ ਆਪਰੇਸ਼ਨ ਨਾਲ ਕਿੱਦਾਂ ਨੂੰ ਅਟੈਕ ਆ ਗਿਆ ਉਹਨੂੰ? ਐਡਾ ਜਵਾਨ ਬੇਟਾ ਹੋਵੇ, ਐਡਾ ਜਵਾਨ ਬੇਟਾ ਹੋਵੇ। ਹਾਂਜੀ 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 ਤੇ ਕਿੱਦਾਂ ਹੋ ਸਕਦਾ ਇਦਾਂ? ਕਦੇ ਹੋ ਨਹੀਂ ਸਕਦਾ ਹੈਗਾ, ਜਾਂ ਹੋ ਨਹੀਂ ਸਕਦਾ ਹੈਗਾ।
ਬਾਈ, ਵਰਿੰਦਰ ਘੁੰਮਣ ਜਿਹੜਾ ਫਿਲਮ ਸਟਾਰ ਵੀ ਸੀ ਤੇ ਬੋਡੀ ਬਿਲਡਰ ਵੀ ਸੀ, ਬਿਲਕੁਲ ਤੰਦਰੁਸਤ ਸੀ। ਇੱਕ ਸ਼ੋਲਡਰ ਦੀ ਸਿਰਫ ਸਰਜਰੀ ਕਰਾਉਣ ਲਈ ਚਲਾ ਗਿਆ ਹਸਪੀਟਲ 'ਚ, ਤੇ ਉੱਥੇ ਜਾ ਕੇ ਤੇ ਕਹਿੰਦੇ ਵੀ ਅਟੈਕ ਆ ਗਿਆ ਤੇ ਉਹਦੀ ਡੈਥ ਹੋ ਗਈ। ਤੇ ਹਾਂਜੀ ਬਾਈ, ਵਰਿੰਦਰ ਘੁੰਮਣ ਜਿਹੜਾ ਫਿਲਮ ਸਟਾਰ ਸੀ ਤੇ ਬੋਡੀ ਬਿਲਡਰ ਵੀ ਸੀ, ਤੇ ਇੱਕ ਨਾ ਸ਼ੋਲਡਰ 'ਚ ਮਸਲ ਪੇਨ ਹੋ ਰਿਹਾ ਸੀ ਉਹਨੂੰ ਤੇ ਕਾਫੀ ਤਕਲੀਫ ਹੋ ਰਹੀ ਸੀ। ਉਹਨੇ ਸੋਚਿਆ ਚਲੋ ਹਸਪੀਟਲ ਜਾਂਦੇ ਹਾਂ ਤੇ ਹੁਣ ਇਹਦੀ ਸਰਜਰੀ ਕਰਾ ਲੈਂਦੇ ਹਾਂ। ਪਹਿਲਾਂ ਦਵਾਈਆਂ ਬੂਟੀਆਂ ਲੈਂਦੇ ਹੀ ਹੋਣਾ ਹਨਾ, ਜਿਵੇਂ ਲੈਂਦੇ ਸੀ, ਤੇ ਉਸ ਤੋਂ ਬਾਅਦ ਉਹਨੇ ਸੋਚਿਆ ਵੀ ਚਲੋ ਸਰਜਰੀ ਕਰਾਉਣੀ ਹੈ, ਤੇ ਸਰਜਰੀ ਕਰਾਉਣ ਲਈ ਜਦੋਂ ਹਸਪੀਟਲ ਗਿਆ ਤੇ ਉੱਥੇ ਜਾ ਕੇ ਉਹਦੀ ਅਟੈਕ ਆਇਆ। ਕਹਿੰਦੇ ਵੀ ਡਾਕਟਰਾਂ ਦਾ ਕਹਿਣਾ ਕਿ ਅਟੈਕ ਆਇਆ, ਤੇ ਪਰ ਹੁਣ ਉਹਦੇ ਤੇ ਸ਼ੱਕ ਜ਼ਾਹਰ ਕਰੀ ਜਾਂਦੇ ਆ ਪਰਿਵਾਰ ਵਾਲੇ, ਕਹਿੰਦੇ ਵੀ ਇਹਨੂੰ ਕੁਛ ਕਰਿਆ, ਕੋਈ ਗਲਤੀ ਹੋਈ ਆ ਡਾਕਟਰਾਂ ਤੋਂ ਜਿਹੜਾ ਇਹਨੂੰ ਅਟੈਕ ਆਇਆ, ਇੱਦਾਂ ਅਟੈਕ ਨਹੀਂ ਆ ਸਕਦਾ, ਕਿਉਂਕਿ ਸ਼ੋਲਡਰ ਪੇਨ ਹੋ ਰਿਹਾ ਸੀ, ਸ਼ੋਲਡਰ ਦਾ ਆਪਰੇਟ ਕਰਨਾ ਸੀਗਾ, ਉਹਦੇ ਨਾਲ ਕਿਤੇ ਇੱਦਾਂ ਅਟੈਕ ਨਹੀਂ ਆ ਸਕਦਾ, ਇਹ ਪਰਿਵਾਰ ਵਾਲੇ ਕਹਿ ਰਹੇ ਆ। ਜੇ ਇਹ ਗੱਲ ਸੱਚ ਹੈ ਤਾਂ ਬਹੁਤ ਹੀ ਇਹ ਨਾ ਆਪਾਂ ਨੂੰ ਸੋਚਣ ਵਿਚਾਰਨ ਦੀ ਗੱਲ ਆ ਵੀ ਜੇ ਇੰਨੇ ਤਕੜੇ ਸਟਾਰ ਆ ਜਿਹੜੇ, ਉਹਨਾਂ ਨੂੰ ਉਹਨਾਂ ਦੀ ਇਲਾਜ ਦੇ ਵਿੱਚ ਅਣਗਹਿਲੀ ਹੋ ਸਕਦੀ ਹੈ, ਤੇ ਗਰੀਬ ਕਿੰਨੇ ਮਰਦੇ ਹੋਣਗੇ ਰੋਜ਼ ਹੀ, ਜਿਹੜੇ ਰੋਜ਼ ਗਰੀਬ ਮਰੀ ਜਾਂਦੇ ਆ, ਇਲਾਜ ਤੋਂ ਬਿਨਾਂ ਮਰੀ ਜਾਂਦੇ ਆ ਜਾਂ ਇਲਾਜ ਦੀ ਲਾਪਰਵਾਹੀ ਨਾਲ ਮਰੀ ਜਾਂਦੇ ਆ, ਉਹਨਾਂ ਵੱਲ ਕਿਸੇ ਦਾ ਧਿਆਨ ਹੀ ਨਹੀਂ ਜਾਂਦਾ, ਕਿਉਂਕਿ ਇਹ ਇਹ ਵੱਡੇ ਸਟਾਰ ਹੈ। ਤੇ ਜਦੋਂ ਇਹਨਾਂ ਦੀ ਡੈਥ ਹੋਈ ਹੈ ਤੇ ਹੁਣ ਸਾਹਮਣੇ ਆਉਂਦੀਆਂ ਗੱਲਾਂ ਇਹਨਾਂ ਦੀਆਂ ਕਾਰਪੋਰੇਟ ਹਸਪੀਟਲਾਂ ਦੀਆਂ, ਜਿਹੜੇ ਧਿਆਨ ਨਹੀਂ ਦਿੰਦੇ ਤੇ ਅਣਗਹਿਲੀ ਕਰਦੇ, ਜਾਂ ਇੱਕ ਕਹਿ ਸਕਦੇ ਹਾਂ ਵੀ ਅਣਜਾਣ ਡਾਕਟਰ ਹੈ, ਨਕਲੀ ਡਿਗਰੀਆਂ, ਇਹੀ ਗੱਲ ਗੱਲ ਕਹਿ ਸਕਦੇ ਹਾਂ ਫਿਰ ਜੇ ਲਾਪਰਵਾਹੀ ਹੋਈ ਹੈ ਤਾਂ। ਤੇ ਇਹਦੀ ਵੀ ਇਨਕੁਆਇਰੀ ਹੋਣੀ ਚਾਹੀਦੀ ਆ। ਆਪਾਂ ਤਾਂ ਕਹਿੰਦੇ ਹਾਂ ਵੀ ਜਿਹੜਾ ਵੀ ਕੋਈ ਰਾਜਵੀਰ ਜਵੰਦਾ ਗਿਆ, ਆਪਾਂ ਉਹਦੇ ਬਾਰੇ ਵੀ ਇਹੀ ਗੱਲ ਕਹਿੰਦੇ ਹਾਂ ਵੀ ਇਨਕੁਆਇਰੀ ਹੋਣੀ ਚਾਹੀਦੀ ਹੈ ਕਿ ਇਲਾਜ 'ਚ ਕੁਤਾਹੀ ਵਰਤੀ ਗਈ ਹੈ ਤਾਂ ਵੀ ਇਨਕੁਆਇਰੀ ਹੋਣੀ ਚਾਹੀਦੀ ਹੈ, ਜ਼ਰੂਰੀ ਹੈ ਇਹ।
ਕਿਉਂਕਿ ਜੇ ਇੰਨੇ ਤਕੜੇ ਬੰਦੇ ਇੱਦਾਂ ਜਾ ਸਕਦੇ ਆ ਤੇ ਅਣਗਹਿਲੀ ਨਾਲ, ਤੇ ਗਰੀਬਾਂ ਦਾ ਤਾਂ ਫਿਰ ਰੱਬ ਹੀ ਰਾਖਾ ਬਾਈ, ਗਰੀਬਾਂ ਨੂੰ ਕਿਹਨੇ ਪੁੱਛਣਾ ਫਿਰ। ਤੇ ਗਰੀਬ ਗਰੀਬ ਤਾਂ ਵਿਚਾਰਾ ਬਹਿ ਜਾਂਦਾ ਚੁੱਪ ਕਰਕੇ। ਤੇ ਬਾਕੀ ਜਿਹੜੀ ਸਤੀਸ਼ ਐਨ ਜੀ ਓ ਵਾਲੇ ਨੇ ਗੱਲ ਕਰੀ ਸੀਗੀ ਕਿ ਜੇ ਘਰ ਵਿਕ ਜਾਂਦੇ ਆ, ਰਿਸ਼ਤੇਦਾਰਾਂ ਦੇ ਘਰ ਵਿਕ ਜਾਂਦੇ ਆ, ਇੱਥੋਂ ਤੱਕ ਕਿ ਗਾਂਹ ਸਾਰੇ ਰਿਸ਼ਤੇਦਾਰਾਂ ਤੋਂ ਵੀ ਕਹਿੰਦਾ ਤੁਸੀਂ ਪੈਸੇ ਮੰਗ ਮੰਗ ਕੇ ਇਹਨਾਂ ਨੂੰ ਦੇ ਦਿਓ, ਤਾਂ ਵੀ ਇਹਨਾਂ ਦਾ ਢਿੱਡ ਨਹੀਂ ਭਰਦਾ ਤੇ ਇਹ ਤਾਂ ਵੀ ਇਲਾਜ ਸਹੀ ਨਹੀਂ ਕਰਨਗੇ ਤੁਹਾਡਾ, ਇਹ ਮਰੇ ਬੰਦੇ ਨੂੰ ਵੈਂਟੀਲੇਟਰ ਤੇ ਰੱਖੀ ਰੱਖਦੇ ਆ। ਉਹਨੇ ਬਹੁਤ ਗੱਲਾਂ ਸਾਹਮਣੇ ਲਿਆਂਦੀਆਂ ਤੇ ਇਸ ਗੱਲ ਤੇ ਵੀ ਹੁਣ ਸ਼ੱਕ ਹੋ ਰਿਹਾ ਕਿ ਇਹ ਘੁੰਮਣ ਜਿਹੜਾ ਹੁਣ ਅੱਜ ਸਾਡੇ ਵਿੱਚ ਨਹੀਂ ਰਿਹਾ, ਐਡਾ ਤਕੜਾ ਸਟਾਰ ਸੀ ਤੇ ਐਡੀ ਤਕੜੀ ਬੋਡੀ ਸੀ ਉਹਦੀ ਤੇ ਪਹਿਲਵਾਨ ਸੀ, ਤੇ ਦੇਖੋ ਯਾਰ ਉਹ ਵੀ ਚਲਾ ਗਿਆ। ਤੇ ਹੁਣ ਇਸ ਗੱਲ ਤੇ ਸੋਚਣ ਵਿਚਾਰਨਾ ਪਊਗਾ ਕਿ ਇਹ ਗਲਤੀ ਕਿੱਥੇ ਹੋਈ ਹੈ ਤੇ ਇਹਦੀ ਇਨਕੁਆਇਰੀ ਵੀ ਹੋਣੀ ਜ਼ਰੂਰੀ ਹੈ।